ਆ ਆਇਓ ਮੇਰੇ ਰੱਬਾ, ਫਰੰਦੀਪੁਰੀਆ ਤੇ ਸੁੱਖੀ, ਸੁੱਖੀ ਤੇ ਫਰੰਦੀਪੁਰੀਆ।
ਇਕਸਾਰ ਹੁਣ ਬਣੀਆਂ ਜੋੜੀਆਂ ਇਕਸਾਰ, ਇੱਕੋ ਜੇ ਮੱਲ ਹੈ, ਆਓ ਧਰਤੀ ਨੂੰ ਪਤਾ ਲੱਗਦਾ।
ਤੀਵੇਂ ਇਹ ਏਕਮ ਤੇ ਸੁੱਖੀ ਆ ਵੀ ਏਕਮਾ।
ਆ
ਆਇਓ ਮੇਰੇ ਰੱਬਾ। ਹਾਲ ਖੇਡ ਕੇ ਆਇਆ ਇੰਗਲੈਂਡ ਦੀ ਧਰਤੀ ਤੇ। ਏਕਮ ਵੀ ਤਿਆਰ ਹੈ ਫਤਾਹਪੁਰੀਆ। ਆਓ ਫਰੰਦੀ ਆਲਵਾ ਵਾਲਾ ਹਰਪਾਲ ਖੇਡ ਕੇ ਆਇਆ ਇੰਗਲੈਂਡ ਦੀ ਧਰਤੀ ਤੇ। ਏਕਮ ਵੀ ਤਿਆਰ ਹੈ ਫਤਾਹਪੁਰੀਆ। ਆਓ ਫਰੰਦੀਪੁਰੀਏ ਵਰਗੇ ਤੇ ਭੇਜਾ, ਪਰ ਟੱਕਰ Ekam Fatahpuria.
ਆ ਆ ਕੋਈ ਚਾਹੁੰਦੀ ਹੈ ਦੁਨੀਆ, ਓਏ ਦੁਨੀਆ ਆ ਕੋਈ ਚਾਹੁੰਦੀ, ਮਾਝੇ ਵਾਲੇ ਇਹੋ ਕੁਝ ਚਾਹੁੰਦੇ ਸੀ। ਆ ਵੱਖਰਾ ਨਵੀਂ ਪੀੜ੍ਹੀ ਨੂੰ ਅੱਕਾ ਤੋਂ ਭੁੱਲ ਗਈਆਂ 84।
ਆ ਸੁੱਖੀ ਆ ਗਿਆ ਹੁਣ, ਸੁੱਖੀ ਸਾਂਦੀ ਅਲੀ ਕੇ ਪਿੰਡ ਹੈ ਸੁੱਖੀ ਦਾ। ਲੈ ਵੀ ਫਰੰਦੀਪੁਰੀਆ ਜੱਟਾ ਹੋਖਾ ਮੂਰੇ, ਦਸੀਏ ਦੁਨੀਆ ਨੂੰ ਜਾ ਇਹ ਆ ਲੱਗਾ, ਆ ਲੱਗਾ, ਪੈ ਗਿਆ ਰੌਲਾ, ਪੈ ਗਿਆ ਰੌਲਾ। ਫਰੰਦੀਪੁਰੀਆ, ਫਰੰਦੀਪੁਰੀਆ ਜੱਟ ਧੱਕ, ਇਹ ਬੱਲੇ ਬੱਲੇ ਧਾਕੜ ਧਾਕੜ ਤੇ ਆ ਆ ਆ ਬਣ ਗਏ ਜਹਾਜ਼ ਅੱਜ ਮਾੜੀ ਕੰਬੋਕੇ ਦੀ ਧਰਤੀ।
ਲੱਕੜ ਨੂੰ ਹੋ ਜਾ ਮੂਰੇ ਕਰਾ ਦੇ, ਬਹਿ ਜਾ ਬਹਿ ਜਾ, ਇੱਕ ਮਾਂ ਦੁਨੀਆ ਇੰਤਜ਼ਾਰ ਕਰਦੀ, ਪਰ ਕੌਣ ਹੈ ਇਹ? ਉਸਤਾਦ ਕਹਿੰਦਾ ਮੈਨੂੰ ਛੱਡ ਦਿਓ, ਮੈਂ ਕਰੂੰਗਾ ਗੱਲ। ਖੇਡ ਕਬੱਡੀ ਦੇ ਵੱਡੇ ਸਟਾਰ ਭਿੜ ਰਿਹਾ, ਦੋ ਮਹਾਰਥੀ ਭਿੜ ਰਹੇ ਆ। ਆਓ ਲਲਕਾਰੇ ਦਰਸ਼ਕਾਂ ਦੇ ਵਿੱਚ ਹੈ। ਆ ਗਿਆ ਰੰਗਾਂ ਦੇ ਵਿੱਚ,
ਆ ਬਣ ਗਏ ਜਹਾਜ਼, ਓਏ ਆਉਂਦਾ ਨਜ਼ਾਰਾ ਹੈ।
ਆ ਗਿਆ ਰੰਗਾਂ ਦੇ ਵਿੱਚ।
ਆਓ ਸੁੱਖੀ ਅਲੀਕਿਆ ਵਾਲਾ, ਸੁੱਖੀ ਹਰਿਆਣੇ ਵਾਲਾ, ਬੜਾ ਲੰਮਾ ਪੈਂਡਾ ਤੈਅ ਕਰਕੇ ਆਇਆ ਮੇਰੇ ਮਿੱਤਰੋ। ਲਓ ਸੁੱਖੀ ਦੀ ਕਬੱਡੀ, ਇਹ ਫਰੰਦੀਪੁਰੀਆ ਫੇਰ, ਇਹ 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 ਫਰੰਦੀਪੁਰੀਆ ਤੇ ਸੁੱਖੀ, ਸੁੱਖੀ ਤੇ ਫਰੰਦੀਪੁਰੀਆ, ਅਲੀਕੇ ਹਰਿਆਣਾ ਫਰੰਦੀਪੁਰ।
ਆ ਆ ਆ ਆਇਓ ਮੇਰਾ ਰੱਬਾ, ਨਿਕਲਦਾ ਸੇਕ ਵੀ ਨਿਕਲਦਾ ਸੇਕ, ਨਿਕਲਦਾ ਸੇਕ
ਆਏ ਹਾਏ ਹਾਏ, ਇਹ ਆ ਇਹ ਆ। ਉਹ ਪਿਆਰੀ ਸਾਧ ਸੰਗਤ ਜੀ, ਆਇਆਂ ਦਾ ਮੁੱਲ ਮੁੜ ਗਿਆ।
ਪਾਏ। ਲਓ ਦੀਪ ਗੱਡੀ ਪਾ ਰਿਹਾ। ਏਕਮਾ ਦੁਨੀਆ ਪਿਆਰ ਕਰਦੀ ਹੈ, ਦੁਨੀਆ ਬੰਦੇ 'ਚ ਬੰਦਾ ਵੱਜਦਾ ਦੇਖਣਾ ਚਾਹੁੰਦੀ ਹੈ, ਦੁਨੀਆ ਖੜਕਾ ਦੜਕਾ ਭਾਲਦੀ ਹੈ। ਹੋ ਜਾ ਮੂਰੇ, ਹੋ ਜਾ ਮੂਰੇ, ਓਏ ਲੱਗ ਗਿਆ, ਓਏ ਲੱਗ ਗਿਆ, ਓਏ ਲੱਗ ਗਿਆ। ਆਓ ਵੇਖੋ ਜਰਾ, ਆਓ ਵੇਖੋ ਜਰਾ। ਆ
ਆ ਹਾਇਓ ਮੇਰੇ ਰੱਬਾ, ਦੀਪ ਨੇ ਪੱਟ ਤੇ ਪੱਟਾਂ ਤੇ ਪੱਟਾਂ ਤੇ ਪੱਟਾਂ ਤੇ ਥਾਪੀਆਂ, ਪੱਟਾਂ ਤੇ ਥਾਪੀਆਂ, ਦੁਨੀਆ 'ਚ ਰੌਲਾ ਰੱਪਾ, ਸੰਗਤ ਖੁਸ਼, ਰੱਬ ਖੁਸ਼।
ਸੁੱਖੀ
ਇਹ ਆ ਇਹ ਆ ਫਰੰਦੀਪੁਰੀਆ, ਫਰੰਦੀਪੁਰੀਆ, ਟੱਕਰ ਟੱਕਰ ਟੱਕਰ, ਮਾੜੀ ਕੰਬੋਕੇ ਦੀ ਧਰਤੀ, ਸਾਨਾਂ ਦੇ ਭੇੜ ਲੱਗਿਆ ਯੋਰ।
ਆ ਆ ਆ ਆ ਆ ਆ ਸਵਾਦ, ਆ ਸਵਾਦ। ਹੁਣ ਬਣੀਆਂ ਜੋੜੀਆਂ, ਹੁਣ ਬਣੀਆਂ ਜੋੜੀਆਂ, ਜੋੜੀਆਂ ਇਕਸਾਰ, ਹੁਣ ਬਣੀਆਂ ਜੋੜੀਆਂ ਇਕਸਾਰ, ਇੱਕੋ ਜੇ ਮੱਲ ਹੈ, ਆਓ ਧਰਤੀ ਨੂੰ ਪਤਾ ਲੱਗਦਾ।
ਆ ਆ ਆ ਆਇਓ ਮੇਰੇ ਰੱਬਾ, ਫਰੰਦੀਪੁਰੀਆ ਤੇ ਸੁੱਖੀ, ਸੁੱਖੀ ਤੇ ਫਰੰਦੀਪੁਰੀਆ।
30ਵੇਂ ਸੈਕਿੰਡ ਵਿੱਚ ਨੰਬਰ ਬੇਸ਼ੱਕ ਸੁੱਖੀ ਜੋੜ।
ਲਾਹੌਰ ਸਾਹਮਣੇ ਰੌਂਤਿਆਂ ਵਾਲਾ ਗੋਸ਼ਾ ਕਬੱਡੀ ਪਾ ਰਿਹਾ। ਫਰੰਦੀਪੁਰੀਆ ਜੱਟਾ, ਹੋ ਜਾ ਮੂਹਰੇ, ਕਰਾ ਦੇ, ਬਹਿ ਜਾ, ਬਹਿ ਜਾ, ਮੇਲਾ ਬਣਾ ਦੇ, ਦੁਨੀਆ ਨਚਾ ਦੇ, ਹੋ ਜਾ ਮੇਰਾ ਬਣਾ ਦੇ, ਮੇਲਾ ਬਣਾ ਦੇ, ਮੇਲਾ ਬਣਾ ਦੇ। ਆਓ ਲੱਗਿਆ ਪਿਆ ਜ਼ੋਰ, ਸਾਹਮਣੇ ਗੋਸ਼ਾ ਤਗੜੇ ਪਿੰਡ ਦਾ ਵਾਧਾ ਕਰ ਗਿਆ। ਉਧਰ ਉਚੇਚੇ ਤੌਰ ਤੇ ਸਤਿਕਾਰ ਹੈ ਸਰਦਾਰ ਸਰਵਣ।
ਲੋ ਗੋਸ਼ਾ ਕਬੱਡੀ ਪਾਵੇਗਾ। ਰੌਂਤੇ ਕਲਾਂ ਪਿੰਡ ਹੈ ਨੌਜਵਾਨ ਦਾ। ਚਾਰ ਨੇ ਸਾਹਮਣੇ, ਏਕਮਾ ਦੁਨੀਆ ਜੱਫਾ ਭਾਲਦੀ ਏ। ਕਮ ਏ ਕਮ ਏ ਕਮ ਏ ਕਮ ਏ ਕਮ Ekam Fatahpuria, Fatahpuria ਦੇ ਸਾਹਮਣੇ ਟੱਕਰ। ਏ ਆ ਆਵਾਜ਼ ਆਈ ਹੈ ਮਝੈਲ ਟੀਵੀ ਵਾਲਿਆ, ਆਵਾਜ਼ ਆਈ ਹੈ ਪੱਟਾਂ ਦੀਆਂ ਥਾਪੀਆਂ ਦੀ। ਆ ਪੈ ਗਿਆ ਰੌਲਾ ਰੱਪਾ, ਪੈ ਗਿਆ ਰੌਲਾ ਰੱਪਾ। ਸੰਦਲ ਲੈ ਵੀ ਵਪਾਰੀ ਸਾਹਿਬ ਜ਼ਿਕਰ ਹੋਣਗੇ, ਸੰਦਲ ਵਪਾਰੀ ਸਾਹਿਬ ਜ਼ਿਕਰ ਹੋਣਗੇ ਜ਼ਰੂਰ। ਸੁੱਖੀ ਦੀ ਕਬੱਡੀ ਹੈ, ਚਾਰ ਨੇ ਸਾਹਮਣੇ, ਫਰੰਦੀਪੁਰੀਆ ਵੀ ਤਿਆਰ। Ekam Fatahpuria ਲੱਗ ਗਿਆ ਪੱਟਾਂ ਨੂੰ, ਪੱਟ ਭਰ ਲਿਆ ਏ ਏਕਮ ਤੇ ਸੁੱਖੀ ਆ ਵੀ ਏਕਮਾ ਆਇਓ ਮੇਰੇ ਰੱਬਾ।
ਓਏ ਪਤਾ ਡੋਗਰਾਂ ਨੂੰ ਅਸੀਂ।
ਗੁਰਦੇਵ ਸਿੰਘ ਜੀ ਜ਼ਰੂਰ ਜ਼ਿਕਰ, ਪਰ ਉਧਰਲੇ ਪਾਸੇ ਕਬੱਡੀ, ਕਬੱਡੀ, ਕਬੱਡੀ। ਫਰੰਦੀਪੁਰੀਆ ਗੋਪੀ ਹੋ ਗਿਆ ਮੂਹਰੇ, ਫਰੰਦੀਪੁਰੀਆ ਗੋਪੀ ਹੋ ਗਿਆ ਮੂਹਰੇ। ਮੇਰੇ ਮਿੱਤਰੋ ਗੋਸ਼ਾ ਰੌਂਤੇ ਪਿੰਡ ਹੈ ਗੋਸ਼ੇ ਦਾ। ਆ ਵੱਜਦੀਆਂ ਧੌਲਾਂ ਆ ਆ ਆ ਆਇਓ ਮੇਰੇ ਰੱਬਾ।
ਗੋਸ਼ਿਆ ਪਿਆਰ ਨਾਲ।
ਗੋਸ਼ਿਆ ਕੋਈ ਗੱਲ ਨਹੀਂ, ਜੇ ਅੱਜ ਥਾਪੀਆਂ ਮਾਰਤੀਆਂ ਰੋਜ਼ ਹੀ ਮੇਲੇ ਹੁੰਦੇ ਦਾ ਨੱਕ।
ਸਾਹਮਣੇ ਏਕਮ ਫਤਾਹਪੁਰੀਏ ਦਾ ਨਾਮ ਗੀਤਾਂ ਦੇ ਵਿੱਚ ਗੂੰਜਿਆ, ਪਰ ਇਹ ਕੌਣ ਹੈ? ਇਹ ਕਾਹਲਵਾਂ ਦਾ ਹਰਪਾਲ ਕਰਦਾ। ਬਹਿ ਜਾ, ਬਹਿ ਜਾ, ਓਏ ਢਾਹ ਕੇ ਬਹਿ ਗਿਆ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਉਹ ਜਿਵੇਂ ਮਰਜ਼ੀ ਆਇਆ, ਆਇਆ ਗੋਡਿਆਂ ਤੇ ਹੀ ਹੈ।
ਆਇਆ ਗੋਡਿਆਂ।
ਉਹ ਗੋਸ਼ੇ ਮੁੜ ਜਾ ਵੀ ਜਵਾਨਾ, ਟੱਕਰ ਸਿਰੇ ਦੀ ਹੈ। ਦੀਪ ਕਹਿੰਦਾ।